ਅੱਜ ਦਾ ਆਪਣਾ ਸਫ਼ਰ ਹੈਗਾ ਜੀ ਰੋਪੜ ਤੋਂ ਲੈ ਕੇ ਕੀਰਤਪੁਰ ਸਾਹਿਬ ਵੱਲ ਦਾ। ਅੱਜ ਅਸੀਂ ਜਾਣਾ ਹੈ ਜੀ ਕੀਰਤਪੁਰ ਸਾਹਿਬ ਬਾਬਾ ਗੁਰਦਿੱਤਾ ਜੀ ਦੇ ਅਸਥਾਨ 'ਤੇ। ਮੈਂ ਅਤੇ ਮੇਰਾ ਸਾਥੀ ਮਨਦੀਪ ਸਿੰਘ ਕਈ ਦਿਨਾਂ ਤੋਂ ਸੋਚ ਰਹੇ ਸਨ ਕਿ ਉੱਥੇ ਜਾ ਕੇ ਆਈਏ ਅਤੇ ਬਾਬਾ ਜੀ ਦੇ ਦਰਸ਼ਨ ਕਰਕੇ ਆਈਏ। ਦੁਨੀਆ ਉੱਥੇ ਦੂਰੋਂ ਦੂਰੋਂ ਆਉਂਦੀ ਹੈ ਜੀ, ਬਾਬਾ ਜੀ ਕੋਲ ਆਪਣੀਆਂ ਮੁਰਾਦਾਂ ਰੱਖਦੀ ਹੈ ਅਤੇ ਬਾਬਾ ਜੀ ਮੁਰਾਦਾਂ ਜ਼ਰੂਰ ਸੁਣਦੇ ਹਨ। ਅਤੇ ਸਾਡਾ ਵੀ ਅੱਜ ਦਾ ਮੇਨ ਮਕਸਦ ਜਾਣ ਦਾ ਇਹੀ ਸੀ ਕਿ ਸਾਡੀਆਂ ਵੀ ਮੁਰਾਦਾਂ ਪੂਰੀਆਂ ਹੋ ਜਾਣ। ਚਲੋ ਆਪਾਂ ਪਹੁੰਚ ਤਾਂ ਗਏ ਹਾਂ ਜੀ ਕੀਰਤਪੁਰ ਸਾਹਿਬ। ਜਦੋਂ ਵੀ ਤੁਸੀਂ ਅਨੰਦਪੁਰ ਸਾਹਿਬ ਜਾਂ ਮਨਾਲੀ, ਮਨੀਕਰਨ ਸਾਹਿਬ ਜਾਂਦੇ ਹੋ ਤਾਂ ਇੱਥੇ ਜ਼ਰੂਰ ਆ ਕੇ ਜਾਇਆ ਕਰੋ ਜੀ। ਆਪਣਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਚੈਨਲ ਦਾ ਨਾਮ ਹੈਗਾ ਜੀ MK Dhiman 1313। ਅਤੇ ਵਾਹਿਗੁਰੂ ਦੀ ਕਿਰਪਾ ਸਦਕਾ ਸਾਨੂੰ ਅੱਜ ਇੱਥੇ ਆਉਣ ਦਾ ਮੌਕਾ ਮਿਲਿਆ ਅਤੇ ਅੱਜ ਬਾਬਾ ਜੀ ਕੋਲ ਜਾ ਕੇ ਮੱਥਾ ਟੇਕਣਾ ਅਤੇ ਮਨ ਦੀਆਂ ਜੋ ਗੱਲਾਂ ਉਹਨਾਂ ਨਾਲ ਕਰਨੀਆਂ। ਬਾਕੀ ਉੱਥੇ ਲਿਖਿਆ ਵੀ ਹੁੰਦਾ ਜੀ, ਬਾਬਾ ਗੁਰਦਿੱਤਾ ਜੀ ਦੀਨ ਦੁਨੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ ਜੀ। ਵੀ ਉਹ ਮੁਰਾਦਾਂ ਜ਼ਰੂਰ ਪੂਰੀਆਂ ਕਰਦੇ ਨੇ ਦੁਨੀਆ ਦੀਆਂ। ਅਤੇ ਆਪਾਂ ਪਹੁੰਚਣ ਵਾਲੇ ਹਾਂ ਜੀ। ਆਪਾਂ ਆਹ ਅਗਲਾ ਮੋੜ ਮੁੜ ਕੇ ਆਪਾਂ ਸਾਹਮਣੇ ਦੇਖਾਂਗੇ ਕਿ ਯਾਦਗਾਰੀ ਗੇਟ ਬਾਬਾ ਗੁਰਦਿੱਤਾ ਜੀ ਕੀਰਤਪੁਰ ਸਾਹਿਬ। ਆਪਾਂ ਨੇ ਉੱਪਰੋਂ ਨਹੀਂ ਲੰਘਣਾ ਜੀ, ਜਿਹੜਾ ਬ੍ਰਿਜ ਬਣਿਆ ਹੋਇਆ ਇਹ ਸਿੱਧਾ ਮਨਾਲੀ ਨੂੰ ਚਲੇ ਜਾਂਦਾ। ਆਪਾਂ ਨੇ ਥੋੜ੍ਹਾ ਕੱਟ ਮਾਰ ਕੇ ਨਾ ਸਾਈਡ ਆਪਾਂ ਨੂੰ ਮੁੜ ਕੇ ਫਿਰ ਆਪਾਂ ਨੇ ਥੱਲੇ ਵਾਲੇ ਰਸਤੇ ਤੋਂ ਹੁੰਦੇ ਹੋਏ ਇੱਥੇ ਪਹੁੰਚ ਜਾਣਾ ਜੀ। ਇਹ ਬਾਬਾ ਗੁਰਦਿੱਤਾ ਜੀ ਦਾ ਸਥਾਨ ਹੈ ਜੀ ਅਤੇ ਉਹ ਸਾਹਮਣੇ ਹੈਗਾ ਜੀ ਬਾਬਾ ਬੁੱਢਣ ਸ਼ਾਹ ਜੀ ਦਾ ਸਥਾਨ। ਅਤੇ ਥੋੜ੍ਹਾ ਅਸੀਂ ਸਾਈਡ ਨੂੰ ਮੁੜ ਗਏ, ਟਰੈਫਿਕ ਚੱਲ ਰਹੀ ਸੀ ਅਤੇ ਚਲੋ ਆਪਾਂ ਵਾਪਸ ਜਾਂਦੇ ਹਾਂ ਜੀ ਉੱਧਰ ਨੂੰ। ਵਾਪਸ ਜਾ ਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਜੀ ਬਾਬਾ ਗੁਰਦਿੱਤਾ ਜੀ ਦਾ ਅਸਥਾਨ। ਇੱਕ ਤਾਂ ਟਰੈਫਿਕ ਹੀ ਬਹੁਤ ਹੁੰਦੀ ਹੈ ਜੀ ਇੱਥੇ, ਥੋੜ੍ਹਾ ਆਪਣਾ ਦੇਖ ਕੇ ਸੰਭਲ ਕੇ ਜਾਣਾ ਪੈਂਦਾ ਜੀ। ਲਓ ਜੀ, ਆਪਾਂ ਪਹੁੰਚ ਗਏ ਹਾਂ ਜੀ ਬਾਬਾ ਜੀ ਦੇ ਅਸਥਾਨ 'ਤੇ। ਇਹ ਹੈ ਜੀ ਯਾਦਗਾਰੀ ਗੇਟ ਬਾਬਾ ਧੰਨ ਧੰਨ ਬਾਬਾ ਗੁਰਦਿੱਤਾ ਜੀ। ਇੱਥੋਂ ਵੀ ਕਾਫੀ ਚੜ੍ਹਾਈ ਹੈ ਜੀ। ਤੁਸੀਂ ਦੇਖ ਹੀ ਸਕਦੇ ਹੋ ਵੀ ਕਿੰਨੀ ਜ਼ਿਆਦਾ ਚੜ੍ਹਾਈ ਹੈ ਜੀ।
ਇਸੇ ਤਰ੍ਹਾਂ ਹੀ ਦੂਸਰੇ ਪਾਸੇ ਹੈ ਜੀ ਬਾਬਾ ਬੁੱਢਣ ਸ਼ਾਹ ਜੀ ਦੇ। ਇੱਕ ਪਹਾੜੀ 'ਤੇ ਬਾਬਾ ਗੁਰਦਿੱਤਾ ਜੀ ਦਾ ਸਥਾਨ ਹੈ ਜੀ ਅਤੇ ਦੂਸਰੀ ਪਹਾੜੀ 'ਤੇ ਬਾਬਾ ਬੁੱਢਣ ਸ਼ਾਹ ਜੀ ਦਾ ਸਥਾਨ ਹੈ ਜੀ। ਅਤੇ ਇਸ ਸਥਾਨ ਦੇ ਪਿਛਲੇ ਪਾਸੇ, ਬਾਬਾ ਗੁਰਦਿੱਤਾ ਜੀ ਦੇ ਸਥਾਨ 'ਤੇ ਪਿਛਲੇ ਪਾਸੇ ਪੌੜੀਆਂ ਉਤਰ ਕੇ ਨਾ ਜੀ, ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦਾ ਸਥਾਨ ਹੈ ਜੀ। ਬਾਬਾ ਸ਼੍ਰੀ ਚੰਦ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੁੱਤਰ ਸਨ, ਇਹ ਤਾਂ ਤੁਸੀਂ ਸਭ ਜਾਣਦੇ ਹੀ ਹੋ। ਅਤੇ ਅੱਜ ਆਏ ਜੀ ਆਪਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੁੱਤਰ ਬਾਬਾ ਗੁਰਦਿੱਤਾ ਜੀ ਦੇ, ਜਿੱਥੇ ਬਾਬਾ ਜੀ ਦਾ ਸਥਾਨ ਹੈ ਜੀ, ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ। ਅਤੇ ਸੰਗਤ ਦੂਰੋਂ ਦੂਰੋਂ ਆਉਂਦੀ ਹੈ ਜੀ, ਚਲੋ ਆਪਣੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕਰਦੀ ਹੈ ਅਤੇ ਬਾਬਾ ਜੀ ਪੂਰੀਆਂ ਵੀ ਕਰਦੇ ਨੇ। ਚਲੋ ਆਪਾਂ ਪਹੁੰਚ ਤਾਂ ਗਏ ਹਾਂ ਜੀ, ਪਹੁੰਚ ਗਏ ਜੀ, ਆਪਾਂ ਪਹੁੰਚ ਗਏ। ਇਹ ਰਸਤਾ ਸਿੱਧਾ ਗੁਰਦੁਆਰਾ ਸਾਹਿਬ ਨੂੰ ਜਾਂਦਾ ਜੀ। ਦੇਖ ਲਓ ਜੀ ਸੰਗਤ ਕਿੰਨੀ ਆਈ ਹੋਈ ਹੈ ਅੱਜ, ਬਹੁਤ ਜ਼ਿਆਦਾ ਸੰਗਤ ਆਉਂਦੀ ਹੈ ਜੀ, ਬਹੁਤ ਜ਼ਿਆਦਾ ਪਿਆਰ ਹੈ ਜੀ ਸੰਗਤ ਦਾ ਆਪਣੇ ਗੁਰੂ ਦੇ ਪ੍ਰਤੀ। ਇਹ ਮਾਰਕੀਟ ਹੈ ਜੀ ਇੱਥੋਂ ਦੀ, ਜਿੱਥੇ ਦੁਕਾਨਾਂ ਲੱਗੀਆਂ ਹੋਈਆਂ ਹਨ, ਤੁਸੀਂ ਦੇਖ ਸਕਦੇ ਹੋ। ਇੱਥੋਂ ਹੀ ਪ੍ਰਸ਼ਾਦ ਮਿਲ ਜਾਂਦਾ ਹੈ ਜੀ ਅਤੇ ਜੋ ਵੀ ਕੁਛ ਖਰੀਦਣਾ ਜਾਂ ਘਰ ਵਾਸਤੇ ਲੈ ਕੇ ਜਾਣਾ ਉਹ ਵੀ ਮਿਲ ਜਾਂਦਾ ਇੱਥੋਂ। ਲਓ ਜੀ ਸੰਗਤ ਜੀ, ਕਰੋ ਦਰਸ਼ਨ। ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ ਜੀ। ਇਹ ਉਹ ਸਥਾਨ ਹੈ ਜੀ। ਦੇਖੋ ਜੀ ਸੰਗਤਾਂ ਕਿੰਨੀਆਂ ਆਉਂਦੀਆਂ ਨੇ ਇੱਥੇ, ਅਤੇ ਸੰਗਤਾਂ ਦਾ ਆਪਣੇ ਗੁਰੂ ਦੇ ਪ੍ਰਤੀ ਪਿਆਰ ਵੇਖਿਆ ਜਾ ਸਕਦਾ। ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਗਵਾਲੀਅਰ ਦੀ ਕੈਦ ਤੋਂ ਰਿਹਾ ਹੋ ਕੇ ਆਇਆਂ ਨੂੰ ਲਗਭਗ 1 ਸਾਲ ਹੋ ਗਿਆ ਸੀ, ਮਾਤਾ ਦਮੋਦਰੀ ਜੀ ਦੀ ਕੁੱਖੋਂ ਇੱਕ ਸਾਹਿਬਜ਼ਾਦੇ ਨੇ ਜਨਮ ਲਿਆ, ਜਿਸ ਦਾ ਨਾਂ ਗੁਰਦਿੱਤਾ ਜੀ ਰੱਖਿਆ ਗਿਆ। ਇਹ ਗੱਲ ਲਗਭਗ 1613 ਈਸਵੀ ਦੀ ਹੈ। ਇਹ ਦਿਨ ਵੀਰਵਾਰ ਦੀ ਕੱਤਕ ਦੀ ਪੂਰਨਮਾਸ਼ੀ ਦਾ ਸੀ। ਮਾਤਾ ਗੰਗਾ ਜੀ ਦੇ ਜ਼ੋਰ ਪਾਉਣ 'ਤੇ ਗੁਰਦਿੱਤਾ ਜੀ ਦਾ ਵਿਆਹ 11 ਸਾਲ ਦੀ ਉਮਰ ਵਿੱਚ ਹੀ ਗੁਰਦਾਸਪੁਰ ਦੇ ਸ਼ਹਿਰ ਬਟਾਲੇ ਦੇ ਇੱਕ ਖੱਤਰੀ ਰਾਮਾ ਜੀ ਦੀ 6 ਸਾਲਾਂ ਦੀ ਕੰਨਿਆ ਨੇਤੀ ਜੀ ਜਾਂ ਨਿਹਾਲ ਕੌਰ ਨਾਲ ਹੋ ਗਿਆ।
ਤੇ ਸ਼ਾਦੀ ਤੋਂ ਕੁਝ ਚਿਰ ਪਿੱਛੋਂ ਗੁਰੂ ਹਰਗੋਬਿੰਦ ਸਾਹਿਬ ਜੀ ਸਾਹਿਬਜ਼ਾਦਿਆਂ ਸਮੇਤ ਸ਼੍ਰੀ ਚੰਦ ਜੀ ਨੂੰ ਮਿਲਣ ਲਈ ਬਟਾਲਾ ਆਏ। ਗੁਰੂ ਜੀ ਨੇ ਬਾਬਾ ਜੀ ਨੂੰ 500 ਰੁਪਏ ਨਗਦ, ਇੱਕ ਘੋੜੀ ਤੇ ਬਸਤਰਾਂ ਦਾ ਜੋੜਾ ਭੇਂਟ ਕੀਤਾ। ਇਹ ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋ, ਮੇਨ ਸਥਾਨ ਹੈ ਜੀ ਇਹ ਬਾਬਾ ਗੁਰਦਿੱਤਾ ਜੀ ਦਾ। ਤੇ ਜਦੋਂ ਗੁਰੂ ਜੀ ਸ਼੍ਰੀ ਚੰਦ ਜੀ ਪਾਸ ਬੈਠੇ ਸਨ ਤਾਂ ਗੁਰਦਿੱਤਾ ਜੀ ਬਿਲਕੁਲ ਸ਼੍ਰੀ ਚੰਦ ਦੇ ਸਾਹਮਣੇ ਸੱਜੇ ਪਾਸੇ ਵੱਲ ਬੈਠੇ ਸਨ। ਸ਼੍ਰੀ ਚੰਦ ਜੀ ਨੇ ਬਹੁਤਾ ਧਿਆਨ ਗੁਰਦਿੱਤਾ ਜੀ ਵੱਲ ਦਿੱਤਾ, ਕਿਉਂਕਿ ਗੁਰਦਿੱਤਾ ਜੀ ਗਾਤਰੇ ਵਿੱਚ ਤਲਵਾਰ ਪਾਏ, ਤੀਰ ਤੇ ਕਮਾਨ ਪਹਿਨੇ ਹੋਏ ਯੋਧਿਆਂ ਦੀ ਤਰ੍ਹਾਂ ਬੈਠੇ ਸਨ। ਗੁਰੂ ਜੀ ਫਰਮਾਉਣ ਲੱਗੇ, ਇਸ ਦਾ ਜਨਮ ਕੱਤਕ ਪੂਰਨਮਾਸ਼ੀ ਦਾ ਹੈ, ਸ਼ਸਤਰਧਾਰੀ ਹੁੰਦੇ ਹਨ ਤੇ ਇਸ ਦਾ ਧਿਆਨ ਭਗਤੀ ਵੱਲ ਹੈ। ਜਦੋਂ ਬਾਬਾ ਸ਼੍ਰੀ ਚੰਦ ਜੀ ਬਹੁਤ ਖੁਸ਼ੀ ਵਿੱਚ ਆਏ ਤਾਂ ਕਹਿਣ ਲੱਗੇ, ਫਿਰ ਇਹ ਬੇਟਾ ਸਾਨੂੰ ਦੇ ਦੇਵੋ, ਬਹੁਤ ਹੋਣਹਾਰ ਦਿਸਦਾ ਹੈ। ਗੁਰੂ ਜੀ ਨੇ ਪ੍ਰਵਾਨ ਕੀਤਾ ਤੇ ਮੱਥਾ ਟਿਕਾ ਕੇ ਸੌਂਪ ਦਿੱਤਾ। ਤਦ ਬਾਬਾ ਸ਼੍ਰੀ ਚੰਦ ਜੀ ਨੇ ਆਪਣਾ ਉਦਾਸੀ ਭੇਸ ਬਖਸ਼ ਕੇ ਇੱਕ ਉੱਨ ਦੀ ਮਾਲਾ ਤੇ ਆਪਣਾ ਗੁਰੂ ਮੰਤਰ ਦਿੱਤਾ। ਗੁਰਦਿੱਤਾ ਜੀ ਨੂੰ ਗੁਰੂ ਮੰਤਰ ਦੀਆਂ ਵਿਆਖਿਆਵਾਂ ਸਮਝਾਉਂਦੇ ਹੋਏ ਇਹ ਵਰਦਾਨ ਦਿੱਤਾ ਕਿ ਅੱਜ ਤੋਂ ਤੂੰ ਸਾਡਾ ਗੱਦੀ ਨਸ਼ੀਨ ਹੈ ਤੇ ਕਿਹਾ, ਬਾਬਾ ਗੁਰਦਿੱਤਾ ਜੀ ਦੀਨ ਦੁਨੀ ਦਾ ਟਿੱਕਾ ਜੀ। ਇਹ ਇਤਿਹਾਸਕ ਨਿੰਮ ਅੱਜ ਵੀ ਉਸੇ ਥਾਂ 'ਤੇ ਮੌਜੂਦ ਹੈ ਜੀ, ਜਿੱਥੇ ਬਾਬਾ ਗੁਰਦਿੱਤਾ ਜੀ ਨੇ ਇੱਕ ਛਟੀ ਗੱਡ ਕੇ ਤੇ ਉਸ ਦੇ ਥੱਲੇ ਲੰਮੇ ਪੈ ਕੇ ਆਪਣਾ ਸਰੀਰ ਤਿਆਗ ਦਿੱਤਾ ਸੀ। ਜਿਹੜੀ ਬਾਬਾ ਜੀ ਨੇ ਕਰਾਮਾਤ ਦਿਖਾਈ ਸੀ, ਇੱਕ ਗਊ ਜਿਉਂਦੀ ਕਰ ਦਿੱਤੀ ਸੀ, ਜਿਸ ਸਦਕਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹਾ ਕਿ ਜਾਂ ਤਾਂ ਤੁਸੀਂ ਸਰੀਰ ਛੱਡੋ ਜਾਂ ਸਾਨੂੰ ਛੱਡਣਾ ਪੈਣਾ। ਇਸ ਕਰਕੇ ਹੀ ਬਾਬਾ ਗੁਰਦਿੱਤਾ ਜੀ ਨੇ ਜਿੱਥੇ ਨਿੰਮ ਲੱਗੀ ਹੈ ਜੀ, ਉੱਥੇ ਛਟੀ ਗੱਡ ਕੇ ਆਪਣਾ ਸਰੀਰ ਤਿਆਗ ਦਿੱਤਾ ਸੀ। ਤੇ ਆਪਣੇ ਪਿਤਾ ਜੀ ਦੀ ਆਗਿਆ ਨੂੰ ਪ੍ਰਵਾਨ ਕੀਤਾ। ਇਹ ਉਹੀ ਅਸਥਾਨ ਹੈ ਜੀ ਬਾਬਾ ਗੁਰਦਿੱਤਾ ਜੀ ਦਾ। ਇੱਥੇ ਆ ਕੇ ਸੰਗਤਾਂ ਨਤਮਸਤਕ ਹੁੰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।